ਇਹੀ ਗੱਲ ਫਗਵਾੜੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਥੋੜ੍ਹੇ ਦਿਨ ਪਹਿਲਾਂ। ਸਾਂਝੇ ਫਰੰਟ ਦੇ ਆਗੂ ਨੂੰ ਬੁਲਾ ਲਿਆ ਵੀ ਆਇਓ ਭਾਈ ਆਇਓ, ਮੀਟਿੰਗ ਕਰੋ ਮੇਰੇ ਨਾਲ, ਤੁਹਾਡੀਆਂ ਮੰਗਾਂ ਕਰ ਰਹੇ ਆ। ਹੁਣ ਆਪਾਂ ਕਹਿੰਦੇ ਪੇ ਕਮਿਸ਼ਨ ਦਾ ਏਰੀਅਰ ਦੀ, ਸਾਡੇ ਡੀਏ ਦੇ ਕਿਸ਼ਤਾਂ ਦਾ ਬਕਾਇਆ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਛੇਵਾਂ ਪੇ ਕਮਿਸ਼ਨ ਜਾਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨਾ, ਇਹ ਤਾਂ ਦੂਰ ਦੀਆਂ ਗੱਲਾਂ ਰਹਿ ਗਈਆਂ ਜੀ। ਸਾਫ਼ ਕਹਿਣਾ ਮੈਂ, ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਡਰਾਮੇ ਕਰਦਾ ਆਇਆ। ਮੈਂ ਦੱਸਦਾ, ਚੌਦਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ, ਪੰਜਾਬ ਸਿਵਲ ਸਕੱਤਰੇਤ ਦੇ ਵਿੱਚ ਹੋਈ ਸਾਡੀ ਮੀਟਿੰਗ। ਚਾਰ ਜਥੇਬੰਦੀਆਂ ਪਹੁੰਚੀਆਂ, ਚਾਰਾਂ ਦੇ ਵਿੱਚੋਂ ਇੱਕ ਵੀ ਮੰਗ ਨਹੀਂ ਮੰਨੀ ਗਈ, ਇੱਕ ਵੀ। ਇਹੀ ਗੱਲ ਫਗਵਾੜੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਥੋੜ੍ਹੇ ਦਿਨ ਪਹਿਲਾਂ। ਸਾਂਝੇ ਫਰੰਟ ਦੇ ਆਗੂ ਨੂੰ ਬੁਲਾ ਲਿਆ ਵੀ ਆਇਓ ਭਾਈ ਆਇਓ, ਮੀਟਿੰਗ ਕਰੋ ਮੇਰੇ ਨਾਲ, ਤੁਹਾਡੀਆਂ ਮੰਗਾਂ ਦਾ ਹੱਲ ਕਰੂੰਗਾ। ਉੱਥੇ ਕੀ ਕਿਹਾ ਗਿਆ, ਮੁੱਖ ਮੰਤਰੀ ਆਪ ਬੈਠਾ ਸੀ ਘੁੱਗੀ ਜੀ ਬਣ ਕੇ, ਦੇਖੀ ਉਹਨਾਂ ਦੀ ਫੋਟੋ, ਨੀਵਾਂ ਜਿਹਾ ਹੋ ਕੇ ਬੈਠਾ ਜੀ। ਜਿਹੜੀ ਸੀਟ ਤੇ ਉਹਨੂੰ ਬੈਠਣਾ ਚਾਹੀਦਾ ਉੱਥੇ ਨਹੀਂ ਬੈਠਾ ਸੀ, ਉਹ ਵਿੱਚ ਆ ਕੇ ਬੈਠ ਗਿਆ ਮੁਲਾਜ਼ਮਾਂ ਦੇ। ਉੱਥੇ ਉਹਨੇ ਕੀ ਕਿਹਾ ਪੀਐਸਐਮਐਸਯੂ ਦੇ ਆਗੂ ਨੂੰ ਵੀ ਤੁਹਾਡੇ ਨਾਲ ਦੁਬਾਰਾ ਮੀਟਿੰਗ ਮੈਂ ਕਰੂੰਗਾ ਪੰਦਰਾਂ ਜੁਲਾਈ ਨੂੰ। ਮੀਟਿੰਗ ਕਰਨ ਦਾ ਮਤਲਬ ਇਹ ਹੁੰਦਾ ਵੀ ਮੁੱਖ ਮੰਤਰੀ ਭਗਵੰਤ ਨੂੰ ਪਤਾ ਨਹੀਂ ਮੰਗਾਂ ਦਾ ਵੀ ਕੀ ਮੰਗਾਂ ਨੇ ਇਹਨਾਂ ਦੀਆਂ। ਦੋ ਸਾਲ ਹੋ ਗਏ ਸਾਨੂੰ ਉਹੀ ਮੁੱਖ ਮੰਗਾਂ ਨੇ ਜਿਹੜੀਆਂ ਲਾਰਾ ਲਾਇਆ। ਉਸ ਤੋਂ ਬਾਅਦ ਸਾਂਝੇ ਫਰੰਟ ਦੇ ਆਗੂ ਦੀ ਮੀਟਿੰਗ ਹੋਈ, ਜਿਨ੍ਹਾਂ ਦਾ ਕਹਿੰਦੇ ਨੇ ਸਤੀਸ਼ ਰਾਣੇ ਨਾਲ ਗੱਲਬਾਤ ਕੀਤੀ ਮੁੱਖ ਮੰਤਰੀ ਭਗਵੰਤ ਮਾਨ ਨੇ। ਫਗਵਾੜੇ ਦੀ ਗੱਲ ਕਰਨ ਲੱਗਿਆ ਮੈਂ। ਉਹਨਾਂ ਨੂੰ ਕੀ ਕਿਹਾ ਗਿਆ, ਉਹਨਾਂ ਨੇ ਇੱਕ ਮੰਗ ਸੀ ਵੀ ਉਹ ਡੀਏ ਕਿਸ਼ਤ ਆ ਜੋ ਕੇਂਦਰ ਸਰਕਾਰ ਡੀਏ ਪੰਜਾਹ ਪਰਸੈਂਟ ਸਾਰੇ ਮਿਲਣਾ, ਵੀ ਜੋ ਪੰਜਾਬ ਦੇ ਮੁਲਾਜ਼ਮਾਂ ਡੀਏ ਅਠੱਤੀ ਪਰਸੈਂਟ ਦਾ ਬਾਰਾਂ ਪਰਸੈਂਟ ਦਾ ਫਰਕ ਆ, ਕੁਛ ਨਾ ਦਓ ਤੁਸੀਂ। ਸਾਫ਼ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਵੀ ਜਿਮਨੀ ਚੋਣ ਲੰਘ ਜਾਣ ਦਿਓ, ਤੁਹਾਡੇ ਨਾਲ ਮੀਟਿੰਗ ਮੈਂ ਪੱਚੀ ਤਰੀਕ ਨੂੰ ਕਰੂੰਗਾ। ਹੁਣ ਪੱਚੀ ਨੂੰ ਮੀਟਿੰਗ ਕਰਦਾ ਨਹੀਂ ਹੈਗਾ ਜੀ, ਪਹਿਲਾਂ ਬਹੁਤ ਬਹੁਤ ਵਾਰੀ ਹੋਇਆ ਇਹ। ਪਰ ਜੋ ਅੱਜ ਆਪਣਾ ਮੁੱਖ ਮਸਲਾ ਜੋ ਸਰਕਾਰ ਆ ਇਹ ਉਲਝਾਉਣਾ ਚਾਹੁੰਦੀ ਆ ਇਹਨਾਂ ਕੇਸਾਂ ਵਿੱਚ ਪਾ ਪਾ ਕੇ, ਕਿਸੇ ਨੂੰ ਸਸਪੈਂਡ ਕਰਤਾ, ਕਿਸੇ ਦੀ ਬਦਲੀ ਕਰਤੀ, ਕਿਸੇ ਨੂੰ ਜੇਲ੍ਹ ਧੱਕਤਾ, ਵੀ ਇੱਥੇ ਮੈਂ ਇਹਨਾਂ ਨੂੰ ਉਲਝਾ ਕੇ ਰੱਖਾਂ ਦੋ ਢਾਈ ਸਾਲ। ਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਖਣਾ ਇਹ ਸਬਕ। ਪਹਿਲਾਂ ਤਾਂ ਸਿਮਰਨਜੀਤ ਸਿੰਘ ਮਾਨ ਨੇ ਹਰਾਇਆ ਸੀ ਲੋਕ ਸਭਾ ਹਲਕੇ ਤੋਂ ਉੱਥੋਂ, ਅਜੇ ਤਿੰਨ ਮਹੀਨੇ ਹੋਏ ਸਰਕਾਰ ਬਣੀ ਨੂੰ। ਤੇ ਹੁਣ ਜੋ ਲੋਕ ਸਭਾ ਦੀ ਵੋਟਾਂ ਪਈਆਂ ਨੇ, ਹੁਣ ਚੋਣਾਂ ਹੋਈਆਂ ਨੇ, ਸਿਰਫ ਭਗਵੰਤ ਮਾਨ ਨੂੰ ਤਿੰਨ ਸੀਟਾਂ ਮਿਲੀਆਂ ਨੇ। ਫਿਰ ਵੀ ਨਾਅਰੇ ਲਾਉਣਾ ਵੀ ਹਾਂ ਜੀ ਸਾਡੇ ਬਹੁਤ ਸਾਨੂੰ ਚਾਹੁੰਦੇ ਆ। ਚਾਹੁੰਦੇ ਕਿੱਥੋਂ ਲੋਕ ਤੁਹਾਨੂੰ? ਹੁਣ ਤਾਂ ਕੰਮ ਇਹ ਕਰਨਾ ਪੈਣਾ, ਜਿੱਥੇ ਵੀ ਮੁੱਖ ਭਗਵੰਤ ਮਾਨ ਹੋਣਾ ਜਾਂ ਇਹ ਡਾਕਟਰ ਆਉਂਦਾ ਜਿਹਨੇ ਗ੍ਰਿਫਤਾਰ ਕਰਾਇਆ ਸਾਡਾ ਮੁਲਾਜ਼ਮ, ਉਹਨੂੰ ਘੇਰੋ ਘੇਰੋ ਘੇਰ ਤੋਂ ਬਿਨਾਂ ਕਿਤੇ ਗੱਲ ਨਹੀਂ ਬਣਨੀ। ਜੇ ਮੀਟਿੰਗ ਨੇ ਸਭ ਡਰਾਮੇ, ਮੀਟਿੰਗ ਦਾ ਕਰਨ ਦਾ ਕਾਰਨ, ਮੀਟਿੰਗ ਕਰਨ ਦਾ ਕਾਰਨ ਤਾਂ ਇਹ ਹੁੰਦਾ ਵੀ ਭਾਈ ਮੁੱਖ ਮੰਤਰੀ ਭਗਵੰਤ ਨੂੰ ਪਤਾ ਨਹੀਂ ਹੈ ਜਾਂ ਵਿੱਤ ਮੰਤਰੀ ਨੂੰ ਪਤਾ ਨਹੀਂ। ਚਾਰ ਪੰਜ ਤਾਂ ਮੰਗਾਂ ਨੇ ਮੁਲਾਜ਼ਮ ਕਰ ਦਿਓ ਪੂਰੀਆਂ ਤੁਸੀਂ। ਸਭ ਤੋਂ ਵੱਡੀ ਮੰਗ ਇਹ ਰੱਖੀ ਸਾਂਝੇ ਫਰੰਟ ਨੇ ਵੀ ਜਿੰਨੇ ਵੀ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਮੁਲਾਜ਼ਮ ਆ, ਜਿੰਨੇ ਵੀ ਮੁਲਾਜ਼ਮ ਆ, ਕੱਚੇ ਮੁਲਾਜ਼ਮ ਜਿਹੜੇ, ਉਹਨੂੰ ਰੈਗੂਲਰ ਸਭ ਤੋਂ ਪਹਿਲੀ ਮੰਗ ਸੀ ਤੇ ਇਹ ਅਜੇ ਤੱਕ ਨਹੀਂ ਮੰਨੀ।
ਮੁੱਖ ਮੰਤਰੀ ਭਗਵੰਤ ਮਾਨ ਨੇ ਕਿੰਨੀ ਵਾਰ ਕਿਹਾ ਕਿ ਕੱਚੇ ਮੁਲਾਜ਼ਮ ਪੱਕੇ ਕਰੂੰਗਾ ਜਾਂ ਸਾਡੇ ਟੀਚਰਾਂ। ਦੇਖੋ ਕਿੰਨਾ ਹੱਸਣ ਵਾਲਾ, ਦੋ ਹਜ਼ਾਰ ਪੰਜ ਦੇ ਵਿੱਚ ਡੀ ਕਰਕੇ ਟੀਚਰਾਂ ਭਰਤੀਆਂ ਸਾਢੇ ਗਿਆਰਾਂ ਹਜ਼ਾਰ ਤਨਖਾਹ ਦੇ ਉੱਪਰ, ਸਾਢੇ ਗਿਆਰਾਂ ਹਜ਼ਾਰ ਤੇ। ਇਹਨੂੰ ਪੁੱਛੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਹੁਣ ਤਾਂ ਫੈਸਲਾ ਮੈਂ ਇੰਨੇ ਟੀਚਰ ਰੈਗੂਲਰ ਕਰਤੇ, ਕੀ ਰੈਗੂਲਰ ਕੀਤੇ ਆ? ਤਨਖਾਹ ਤੇਈ ਹਜ਼ਾਰ ਫਿਕਸ, ਨਾ ਕੋਈ ਡੀਏ, ਨਾ ਕੋਈ ਭੱਤਾ, ਨਾ ਕੋਈ ਹੋਰ ਕੁਛ ਨਾਰੇ ਲਾਉਂਦਾ। ਉਹ ਸਾਡੀਆਂ ਭੈਣਾਂ ਉੱਥੇ ਟੈਂਕੀ ਜਾ ਕੇ ਤਿੰਨ ਮਹੀਨੇ ਬੈਠੇ ਨੇ, ਕੋਈ ਹੱਲ ਨਹੀਂ ਹੋਇਆ ਉਹਨਾਂ ਦਾ। ਸਮਝੋ ਮਾਨਸਾ ਵਾਲਾ ਮੁੰਡਾ ਜਿਹੜਾ ਸੀਗਾ, ਨੌਵੇਂ ਭੁੱਲ ਗਿਆ ਉਹਦਾ, ਉਹਨੂੰ ਇਹਨਾਂ ਨੇ ਜੁਆਇਨ ਕਰਾ ਲਿਆ। ਉਹ ਕਰਦੇ ਉਹਨੂੰ ਦਿੱਤਾ ਨਹੀਂ ਸੀ ਲੈਟਰ। ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਜਿਹੜਾ ਸਾਡੇ ਮੁਲਾਜ਼ਮਾਂ ਧੱਕਾ ਕੀਤਾ ਜਾ ਰਿਹਾ, ਜੇ ਇਹਨਾਂ ਕੰਮਾਂ ਤੋਂ ਨਾ ਹਟਿਆ ਤਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਸੀਂ ਘੇਰ ਕੇ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।